ਪੰਜਾਬ ਦੇ ਲੋਕਾਂ ਦੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਕਿਉਂਕਿ ਸੜਕਾਂ ਟੁੱਟੀਆਂ ਹੋਈਆਂ ਹੁੰਦੀਆਂ ਸੀ, ਇਹਨਾਂ ਸੜਕਾਂ ਦੇ ਉੱਤੇ ਨਿੱਤ ਕੋਈ ਨਾ ਕੋਈ ਐਕਸੀਡੈਂਟ ਹੈ ਜਿਹੜਾ ਹੁੰਦਾ ਹੋਇਆ ਨਜ਼ਰ ਆਉਂਦਾ ਸੀ। ਤਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸੜਕਾਂ ਦਾ ਕੰਮ ਹੈ ਜਿਹੜਾ ਪੂਰੇ ਜ਼ੋਰਾਂ ਤੇ ਕੀਤਾ ਜਾ ਰਿਹਾ ਹੈ।
ਅੱਗੇ ਇੱਥੇ ਪਾਣੀ ਖੜ੍ਹਦਾ ਸੀਗਾ ਬਹੁਤ ਜ਼ਿਆਦਾ, ਹੁਣ ਇਹ ਸੜਕ ਉੱਚੀ ਕਰਤੀ ਹੈ, ਬਹੁਤ ਵਧੀਆ ਹੋ ਰਿਹਾ।
ਜਿਵੇਂ ਪਿਛਲੀਆਂ ਸਰਕਾਰਾਂ ਕਹਿੰਦੀਆਂ ਸੀ ਵੀ ਅਸੀਂ ਜਿਹੜਾ ਸੜਕਾਂ ਦੇ ਉੱਤੇ ਪੈਚ ਵਰਕ ਕੀਤਾ, ਤਾਂ ਹੁਣ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਵੀ ਅਸੀਂ 19,500 ਕਿਲੋਮੀਟਰ ਸੜਕਾਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਬਣਾ ਰਹੇ ਹਾਂ। ਜਿਹੜੀਆਂ ਸੜਕਾਂ ਟੁੱਟੀਆਂ ਹੋਈਆਂ ਨੇ, ਜਮਾਂ ਹੀ ਖਸਤਾ ਹਾਲਤ ਹੈ, ਉਹਨਾਂ ਤੋਂ ਸ਼ੁਰੂਆਤ ਕਰਾਂਗੇ। ਕੀ ਲੱਗਦਾ ਵੀ ਹੁਣ ਸੜਕਾਂ ਬਣ ਰਹੀਆਂ ਨੇ ਕਿ ਹਲੇ ਵੀ ਪੈਚ ਵਰਕ ਹੋ ਰਹੇ?
ਸ਼ੁਰੂ ਹੋਈਆਂ ਵੀ ਨੇ ਜੀ ਹਲੇ, ਦੇਖੋ ਅੱਗੇ ਕਿਵੇਂ ਚੱਲ ਰਿਹਾ ਪ੍ਰੋਜੈਕਟ ਸਾਰਾ, ਹੋਰ ਵੀ ਰਹੀਆਂ ਨੇ, ਕੋਈ ਮੁਕੰਮਲ ਵੀ ਹੋ ਗਈਆਂ ਨੇ। ਠੀਕ ਆ, ਵੈਸੇ ਅੱਗੇ ਨਾਲੋਂ ਬਹੁਤ ਫਰਕ ਹੈ।
ਤੁਹਾਨੂੰ ਲੱਗਦਾ ਵੀ ਅਗਲੀ ਵਾਰ 2027 ਚ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਣਗੀਆਂ, ਉਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਦੁਬਾਰਾ ਸਰਕਾਰ ਬਣੂਗੀ?
ਬਣਨੀ ਚਾਹੀਦੀ ਆ, ਵਧੀਆ ਕੰਮ ਕਰੋਗੇ ਤਾਂ ਵਧੀਆ ਹੋਣਾ ਚਾਹੀਦਾ ਇਹ। ਉਹ ਬਣੂਗੀ ਸਰਕਾਰ, ਆਉਣ ਵਾਲਾ ਸਮਾਂ ਦੱਸ ਰਿਹਾ ਇਹ ਵਧੀਆ ਸਰਕਾਰ ਬਣੇਗੀ ਇਹਨਾਂ ਦੀ ਫਿਰ।
ਲੋਕ ਨੇ ਜਿਹੜੇ ਕਹਿੰਦੇ ਨੇ ਕਿ ਹੁਣ ਪੰਜਾਬ ਦੀ ਨੁਹਾਰ ਬਦਲੇਗੀ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਜਨਤਾ ਬਾਰੇ ਸੋਚਦੀ ਹੈ, ਆਮ ਲੋਕਾਂ ਬਾਰੇ ਸੋਚਦੀ ਹੈ। ਵਿਧਾਨ ਸਭਾ ਦੇ ਵਿੱਚ ਪੰਜਾਬ ਦੇ ਸਾਬਕਾ ਸੀਐਮ ਚਰਨਜੀਤ ਚੰਨੀ ਦੇ ਵੱਲੋਂ ਕਿਹਾ ਗਿਆ ਸੀ ਕਿ ਸਾਡੇ ਰਾਜ ਦੇ ਵਿੱਚ ਜਿੰਨਾ ਪੈਚ ਵਰਕ ਹੋਇਆ ਸਾਰਾ ਅਸੀਂ ਕਰਵਾਇਆ ਸੜਕਾਂ ਦਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕੀਤੇ ਗਏ ਵਾਅਦੇ ਨੇ ਜਿਹੜੇ ਆਪਣੇ ਪੂਰੇ ਕੀਤੇ ਜਾ ਰਹੇ ਨੇ। ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਪੰਜਾਬ ਦੀਆਂ ਸੜਕਾਂ ਦੀ ਨੁਹਾਰ ਹੈ ਜਿਹੜੀ ਬਦਲ ਦਿਆਂਗੇ, 19,500 ਕਿਲੋਮੀਟਰ ਸੜਕਾਂ ਜਿਹੜੀਆਂ ਪੰਜਾਬ ਦੇ ਵਿੱਚ ਬਣਾਈਆਂ ਜਾਣਗੀਆਂ। ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਤੁਹਾਨੂੰ ਦਿਖਾਉਂਦੇ ਹਾਂ ਤਸਵੀਰਾਂ, ਕੰਮ ਹੈ ਜਿਹੜਾ ਪੂਰੇ ਜ਼ੋਰਾਂ ਤੇ ਚੱਲ ਰਿਹਾ ਹੈ। ਪੰਜਾਬ ਦੇ ਲੋਕਾਂ ਦੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਕਿਉਂਕਿ ਸੜਕਾਂ ਟੁੱਟੀਆਂ ਹੋਈਆਂ ਹੁੰਦੀਆਂ ਸੀ, ਇਹਨਾਂ ਸੜਕਾਂ ਦੇ ਉੱਤੇ ਨਿੱਤ ਕੋਈ ਨਾ ਕੋਈ ਐਕਸੀਡੈਂਟ ਹੈ ਜਿਹੜਾ ਹੁੰਦਾ ਹੋਇਆ ਨਜ਼ਰ ਆਉਂਦਾ ਸੀ। ਤਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸੜਕਾਂ ਦਾ ਕੰਮ ਹੈ ਜਿਹੜਾ ਪੂਰੇ ਜ਼ੋਰਾਂ ਤੇ ਕੀਤਾ ਜਾ ਰਿਹਾ। ਦਿਖਾ ਦਈਏ, ਇੰਟਰਲੌਕ ਟਾਇਲ ਹੈ ਜਿਹੜੀ ਉਹ ਲੱਗਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਪੰਜਾਬ ਦੇ ਵਿੱਚ ਕੰਮ ਹੈ ਜਿਹੜਾ ਹੁਣ ਮੁੱਖ ਮੰਤਰੀ ਭਗਵੰਤ ਮਾਨ ਦਾ ਦਿਖ ਰਿਹਾ ਵੀ ਸਰਕਾਰ ਦੇ ਵੱਲੋਂ ਕੀ ਕੰਮ ਨੇ ਜਿਹੜੇ ਪੰਜਾਬ ਦੇ ਵਿੱਚ ਕਰਾਏ ਜਾ ਰਹੇ ਨੇ। ਤਾਂ ਲੋਕਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਜਿਹੜੀ ਸਰਕਾਰ ਹੈ ਇਸ ਵਾਰ ਕੰਮ ਕਰ ਰਹੀ ਹੈ, ਕਿਉਂਕਿ ਆਪਾਂ ਦੇਖਿਆ ਪਿਛਲੀਆਂ ਸਰਕਾਰਾਂ ਦੇ ਵੱਲੋਂ ਜਿਹੜਾ ਕਿ ਇਹਨਾਂ ਸੜਕਾਂ ਦਾ ਕੰਮ ਸੀ ਜਿਹੜਾ ਉਸ ਨੂੰ ਰੋਕਿਆ ਹੋਇਆ ਸੀ, ਕਿਉਂਕਿ ਇਕੱਲੇ ਪੈਚ ਵਰਕ ਹੀ ਕਰਾਏ ਜਾਂਦੇ ਸੀ। ਵਿਧਾਨ ਸਭਾ ਦੇ ਵਿੱਚ ਪੰਜਾਬ ਦੇ ਸਾਬਕਾ ਸੀਐਮ ਚਰਨਜੀਤ ਚੰਨੀ ਦੇ ਵੱਲੋਂ ਕਿਹਾ ਗਿਆ ਸੀ ਕਿ ਸਾਡੇ ਰਾਜ ਦੇ ਵਿੱਚ ਜਿੰਨਾ ਪੈਚ ਵਰਕ ਹੋਇਆ ਸਾਰਾ ਅਸੀਂ ਕਰਵਾਇਆ ਸੜਕਾਂ ਦਾ। ਤਾਂ ਅਜਿਹੇ ਮਾਮਲਿਆਂ ਦੇ ਵਿੱਚ ਪੰਜਾਬ ਸਰਕਾਰ ਪਹਿਲਾਂ ਜਿਹੜੇ ਸਰਕਾਰਾਂ ਹੁੰਦੀਆਂ ਸੀ ਉਹ ਟਰੋਲ ਹੁੰਦੀਆਂ ਹੋਈਆਂ ਨਜ਼ਰ ਆਉਂਦੀਆਂ ਸੀ, ਪਰ ਹੁਣ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਪੰਜਾਬ ਦੀ ਨੁਹਾਰ ਹੈ ਜਿਹੜੀ ਉਹ ਬਦਲ ਦਿੱਤੀ ਹੈ। ਸੜਕਾਂ ਦਾ ਕੰਮ ਪੂਰੇ ਜ਼ੋਰਾਂ ਤੇ ਹੋ ਰਿਹਾ ਹੈ। ਤਾਂ ਹਨੇਰੇ ਸਵੇਰੇ ਜਦੋਂ ਲੋਕ ਇਹਨਾਂ ਸੜਕਾਂ ਤੋਂ ਲੰਘਦੇ ਸੀ, ਟੋਏ ਇੰਨੇ ਡੂੰਘੇ ਡੂੰਘੇ ਹੁੰਦੇ ਸੀ ਕਿ ਐਕਸੀਡੈਂਟ ਹੋ ਜਾਂਦਾ ਸੀ, ਲੋਕਾਂ ਨੂੰ ਸੱਟਾਂ ਲੱਗਦੀਆਂ ਸੀ, ਪਰ ਹੁਣ ਰਾਹਤ ਹੈ ਜਿਹੜੀ ਮਿਲਦੀ ਹੋਈ ਨਜ਼ਰ ਆਵੇਗੀ ਲੋਕਾਂ ਨੂੰ, ਕਿਉਂਕਿ ਹੁਣ ਸੜਕਾਂ ਬਣ ਗਈਆਂ ਨੇ। ਤਾਂ ਲੋਕ ਨੇ ਜਿਹੜੇ ਕਹਿੰਦੇ ਨੇ ਕਿ ਹੁਣ ਪੰਜਾਬ ਦੀ ਨੁਹਾਰ ਬਦਲੇਗੀ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਜਨਤਾ ਬਾਰੇ ਸੋਚਦੀ ਹੈ, ਆਮ ਲੋਕਾਂ ਬਾਰੇ ਸੋਚਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਜੋਰਾਂ ਸ਼ੋਰਾਂ ਤੇ ਇੱਥੇ ਕੰਮ ਚੱਲ ਰਿਹਾ, ਮਜ਼ਦੂਰ ਨੇ ਜਿਹੜੇ ਲੱਗੇ ਹੋਏ ਨੇ। ਤਾਂ ਨਾਲ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾਂਦਾ ਕਿ ਜੇਕਰ ਕੋਈ ਠੇਕੇਦਾਰ ਹੈ, ਜੇ ਉਹ ਕਿਸੇ ਵੀ ਮਟੀਰੀਅਲ ਦੇ ਵਿੱਚ ਕੋਈ ਵੀ ਮਿਲਾਵਟ ਕਰਦਾ ਫੜਿਆ ਜਾਂਦਾ, ਤੁਸੀਂ ਆਪਣਾ ਇੱਕ ਬੰਦਾ ਖੜਾਓ, ਨਿਗਰਾਨੀ ਰੱਖੋ, ਸਾਨੂੰ ਸ਼ਿਕਾਇਤ ਕਰੋ। ਜੇ ਕਿਸੇ ਵੀ ਕੰਮ ਦੇ ਵਿੱਚ ਮਿਲਾਵਟ ਹੁੰਦੀ ਹੈ ਤਾਂ ਅਸੀਂ ਉਸ ਠੇਕੇਦਾਰ ਦੇ ਉੱਤੇ ਕਾਰਵਾਈ ਕਰਾਂਗੇ। ਪਹਿਲਾਂ ਕਦੇ ਵੀ ਕਿਸੇ ਸਰਕਾਰ ਦੇ ਵੱਲੋਂ ਅਜਿਹਾ ਨਹੀਂ ਸੀ ਕਿਹਾ ਗਿਆ, ਕੁਝ ਵੀ ਸਪਸ਼ਟ ਨਹੀਂ ਸੀ ਕੀਤਾ ਗਿਆ, ਕਿਉਂਕਿ ਕੀ ਹੁੰਦਾ ਸੀ ਜਿਹੜਾ ਕਿ ਮਟੀਰੀਅਲ ਘਟੀਆ ਪਾਇਆ ਜਾਂਦਾ ਸੀ, ਜਿਸ ਦੇ ਕਾਰਨ ਸੜਕਾਂ ਜਲਦੀ ਟੁੱਟ ਜਾਂਦੀਆਂ ਸੀ। ਪਰ ਹੁਣ ਸਿੱਧਾ ਚੈਲੰਜ ਹੈ, ਲੋਕਾਂ ਦੇ ਹਵਾਲੇ ਕਰ ਦਿੱਤੀ ਹੈ ਸਰਕਾਰ। ਉਹਨਾਂ ਨੇ ਕਿਹਾ ਕਿ ਮੈਂ ਕੰਮ ਕਰਨਾ, ਕੰਮ ਜਿੰਨਾ ਮਰਜ਼ੀ ਕਰਾ ਲਓ। ਜੇ ਤੁਹਾਨੂੰ ਲੱਗਦਾ ਨਾ ਵੀ ਤੁਹਾਡੇ ਸ਼ਹਿਰ ਦੇ ਵਿੱਚ, ਤੁਹਾਡੇ ਪਿੰਡ ਦੇ ਵਿੱਚ ਜਿਹੜੇ ਠੇਕੇਦਾਰ ਨੇ ਉਹ ਸੜਕਾਂ ਬਣਾਉਣ ਦੇ ਵਿੱਚ ਕੁਤਰਾਹੀ ਵਰਤ ਰਹੇ ਨੇ, ਉਹਨਾਂ ਦਾ ਮਟੀਰੀਅਲ ਆ ਜਿਹੜਾ ਉਹ ਚੱਜ ਦਾ ਨਹੀਂ ਹੈ, ਤਾਂ ਤੁਸੀਂ ਸ਼ਿਕਾਇਤ ਕਰ ਸਕਦੇ ਹੋ। ਆਪਾਂ ਠੇਕੇਦਾਰ ਦੀ ਜਾਂਚ ਕਰਕੇ ਉਹਦੇ ਉੱਤੇ ਵੱਡੀ ਕਾਰਵਾਈ ਕਰਾਂਗੇ। ਫਿਲਹਾਲ ਤੁਹਾਨੂੰ ਇੱਕ ਵਾਰ ਫੇਰ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਪੰਜਾਬ ਦੀ ਨੁਹਾਰ ਬਦਲਣ ਦੇ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਬੀੜਾ ਚੱਕਿਆ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਵੀ ਪ੍ਰਕਾਰ ਦੇ ਭ੍ਰਿਸ਼ਟਾਚਾਰ ਨੂੰ ਪੰਜਾਬ ਦੇ ਵਿੱਚ ਨਹੀਂ ਬਖਸ਼ਿਆ ਜਾਵੇਗਾ। ਤਾਂ ਜਿਸ ਨੂੰ ਦੇਖਦੇ ਹੋਏ ਹੁਣ ਉਹਨਾਂ ਦੇ ਵੱਲੋਂ ਕਈ ਅਫਸਰਾਂ ਦੇ ਉੱਤੇ ਵੀ ਜਿਹੜਾ ਕਿ ਕਾਰਵਾਈਆਂ ਕੀਤੀਆਂ ਜਾਂਦੀਆਂ ਨੇ। ਰਿਸ਼ਵਤਖੋਰੀ ਆ ਜਿਹੜੀ ਬਿਲਕੁਲ ਪੰਜਾਬ ਦੇ ਵਿੱਚ ਬੰਦ ਕਰਨ ਦੇ ਲਈ ਉਹਨਾਂ ਦੇ ਵੱਲੋਂ ਖੁੱਲੀਆਂ ਹਦਾਇਤਾਂ ਜਿਹੜੀਆਂ ਦਿੱਤੀਆਂ ਗਈਆਂ ਨੇ ਕਿ ਜੇਕਰ ਕੋਈ ਰਿਸ਼ਵਤਖੋਰੀ ਕਰਦਾ ਹੋਇਆ ਫੜਿਆ ਜਾਂਦਾ ਉਸ ਦੇ ਉੱਤੇ ਸਖਤ ਕਾਰਵਾਈ ਕਰੋ। ਤਾਂ ਹੋਰ ਜਿੰਨੇ ਮੁੱਦੇ ਨੇ ਪੰਜਾਬ ਦੇ, ਪੰਜਾਬ ਸਰਕਾਰ ਦੇ ਵੱਲੋਂ ਉਹਨਾਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਹੱਲ ਕੀਤਾ ਜਾ ਰਿਹਾ ਹੈ। ਤਾਂ ਤਸਵੀਰਾਂ ਤੁਸੀਂ ਜਿਹੜੀਆਂ ਇਹ ਦੇਖ ਰਹੇ ਹੋ, ਇੱਥੇ ਸੜਕ ਦਾ ਕੰਮ ਹੋ ਰਿਹਾ, ਇੰਟਰਲੌਕ ਟਾਇਲ ਹੈ ਉਹ ਜਿਹੜੀ ਲੱਗ ਰਹੀ ਹੈ। ਪੰਜਾਬ ਦੇ ਵਿੱਚ ਹੁਣ ਪੰਜਾਬ ਦੀਆਂ ਸੜਕਾਂ ਦੀ ਨੁਹਾਰ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਬਦਲੀ ਜਾ ਰਹੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕਿਹਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਅਸੀਂ ਵਿਕਾਸ ਕਰ ਰਹੇ ਹਾਂ, ਲੋਕ ਸਾਡੇ ਕੰਮਾਂ ਤੋਂ ਖੁਸ਼ ਨੇ। ਆਮ ਜਨਤਾ ਦੇ ਨਾਲ ਗੱਲਬਾਤ ਕਰਾਂਗੇ ਵੀ ਰਿਐਲਿਟੀ ਕੀ ਹੈ, ਕਿਉਂਕਿ ਗੱਲਾਂ ਬਥੇਰੀਆਂ ਹੋ ਜਾਂਦੀਆਂ ਨੇ, ਪਰ ਜਿਹੜੇ ਆਮ ਲੋਕ ਨੇ ਜੇ ਉਹੀ ਖੁਸ਼ ਹੋਣਗੇ ਤਾਂ ਹੀ ਜਿਹੜਾ ਉਹਨਾਂ ਦੇ ਕੰਮ ਦੀ ਪ੍ਰਸ਼ੰਸਾ ਹੋਵੇਗੀ। ਤਾਂ ਸਾਡੇ ਨਾਲ ਸਰਦਾਰ ਜੀ ਮੌਜੂਦ ਨੇ। ਸਰਦਾਰ ਸਾਹਿਬ, ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਜਿਹੜੇ ਕੰਮ ਕਰ ਰਹੀ ਹੈ?
ਬਹੁਤ ਵਧੀਆ ਹੋ ਰਿਹਾ ਹੈ।
ਅੱਗੇ ਇੱਥੇ ਪਾਣੀ ਖੜਦਾ ਸੀਗਾ ਬਹੁਤ ਜ਼ਿਆਦਾ, ਹੁਣ ਇਹ ਸੜਕ ਉੱਚੀ ਕਰਤੀ ਹੈ, ਬਹੁਤ ਵਧੀਆ ਹੋ ਰਿਹਾ, ਜੋ ਹੋ ਰਿਹਾ ਬਹੁਤ ਵਧੀਆ ਹੋ ਰਿਹਾ ਸਾਰਾ ਕੰਮ।
ਸਰਕਾਰ ਇਸ ਸੂਬੇ ਦੇ ਵਿੱਚ ਬਣੀ ਸੀ ਤਾਂ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਜੇ ਬਦਲਾਅ ਹੋਏਗਾ ਤਾਂ ਹੀ ਨਵੀਂ ਸਰਕਾਰ ਅਸੀਂ ਚੁਣ ਰਹੇ ਹਾਂ, ਤਾਂ ਭਗਵੰਤ ਮਾਨ ਉਹਨਾਂ ਦੀਆਂ ਉਮੀਦਾਂ ਤੇ ਖਰੇ ਉਤਰ ਰਹੇ ਨੇ?
ਹਾਂਜੀ ਹਾਂਜੀ, ਬਿਲਕੁਲ ਜੀ, ਬਹੁਤ ਵਧੀਆ ਕੰਮ ਕਰ ਰਹੇ ਨੇ। ਅੱਗੇ ਨੂੰ ਵੀ ਚੰਗੀ ਪਾਰਟੀ ਸਾਥ ਦਊਗੀ ਇਹਨਾਂ ਨੂੰ, ਸਾਰੀ ਪਾਰਟੀ।
ਜਿਵੇਂ ਪਿਛਲੀਆਂ ਸਰਕਾਰਾਂ ਕਹਿੰਦੀਆਂ ਸੀ ਵੀ ਅਸੀਂ ਜਿਹੜਾ ਸੜਕਾਂ ਦੇ ਉੱਤੇ ਪੈਚ ਵਰਕ ਕੀਤਾ, ਤਾਂ ਹੁਣ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਵੀ ਅਸੀਂ 19,500 ਕਿਲੋਮੀਟਰ ਸੜਕਾਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਬਣਾ ਰਹੇ ਹਾਂ, ਜਿਹੜੀਆਂ ਸੜਕਾਂ ਟੁੱਟੀਆਂ ਹੋਈਆਂ ਨੇ, ਜਮਾਂ ਹੀ ਖਸਤਾ ਹਾਲਤ ਹੈ, ਉਹਨਾਂ ਤੋਂ ਸ਼ੁਰੂਆਤ ਕਰਾਂਗੇ। ਕੀ ਲੱਗਦਾ ਵੀ ਹੁਣ ਸੜਕਾਂ ਬਣ ਰਹੀਆਂ ਨੇ ਕਿ ਹਲੇ ਵੀ ਪੈਚ ਵਰਕ ਹੋ ਰਹੇ ਨੇ?
ਸ਼ੁਰੂ ਹੋਈਆਂ ਵੀ ਨੇ ਜੀ ਹਲੇ, ਦੇਖੋ ਅੱਗੇ ਕਿਵੇਂ ਚੱਲ ਰਿਹਾ ਪ੍ਰੋਜੈਕਟ ਸਾਰਾ। ਹੋਰ ਵੀ ਰਹੀਆਂ ਨੇ, ਕੋਈ ਮੁਕੰਮਲ ਵੀ ਹੋ ਗਈਆਂ ਨੇ ਵਿੱਚ ਨੂੰ ਬਹੁਤ ਜ਼ਿਆਦਾ। ਡੇਰਾ ਮੀਰਾਂ ਵਾਲੀ ਸੜਕ ਕੰਪਲੀਟ ਹੋ ਗਈ ਹੈ ਵੈਸੇ। ਹਾਂ, ਠੀਕ ਹੈ ਵੈਸੇ, ਅੱਗੇ ਨਾਲੋਂ ਬਹੁਤ ਫਰਕ ਹੈ।
ਤੇ ਇੱਕ ਲਾਸਟ ਸਵਾਲ ਮੇਰਾ, ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਨਸ਼ਿਆਂ ਵਿਰੁੱਧ ਯੁੱਧ ਹੈ ਜਿਹੜਾ ਉਹ ਛੇੜਿਆ ਗਿਆ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਠੀਕ ਹੈ, ਅੱਗੇ ਨਾਲੋਂ ਕੁਛ ਕੁਛ ਹੈ, ਨੱਥ ਪਾਈ ਲੋਕਾਂ ਨੂੰ, ਪਰ ਪੱਕਾ ਨਹੀਂ ਕੁਛ, ਇੰਨਾ ਜ਼ਿਆਦਾ ਨਹੀਂ ਹੈ, ਕੁਛ ਠੀਕ ਹੈ ਅੱਗੇ ਨਾਲੋਂ।
ਤੁਹਾਨੂੰ ਲੱਗਦਾ ਹੈ ਵੀ ਅਗਲੀ ਵਾਰ 2027 ਚ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਣਗੀਆਂ, ਉਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਦੁਬਾਰਾ ਸਰਕਾਰ ਬਣੂਗੀ?
ਬਣਨੀ ਚਾਹੀਦੀ ਆ, ਵਧੀਆ ਕੰਮ ਕਰੋਗੇ ਤਾਂ ਵਧੀਆ ਹੋਣਾ ਚਾਹੀਦਾ ਇਹ। ਉਹ ਬਣੂਗੀ ਸਰਕਾਰ, ਬਣੂਗੀ ਵੀ। ਆਉਣ ਵਾਲਾ ਸਮਾਂ ਦੱਸ ਰਿਹਾ, ਇਹ ਵਧੀਆ ਸਰਕਾਰ ਬਣੇਗੀ ਇਹਨਾਂ ਦੀ ਫਿਰ ਦੁਬਾਰਾ।
ਤੁਸੀਂ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you.